ਫਿਰੋਜ਼ਪੁਰ ਅੰਦਰ ਲਗਾਤਾਰ ਪੈ ਰਹੇ ਪਾਰਿਮੀ ਨੇ ਲੋਕਾਂ ਦੀ ਵਿਦਾਈ ਚਿੰਤਾ ਕਰਾ ਦਿੱਤੀ ਤੰਤਨ ਪੰਛੀ ਵੀ ਮੀਂਹ ਦਾ ਮਾਣ ਰਹੇ ਨੰਦ ਜਿੱਥੇ ਇੱਕ ਪਾਸੇ ਪਹਾੜੀ ਇਲਾਕਿਆਂ ਵਿੱਚ ਬਰਸਾਤਾਂ ਹੋ ਰਹੀਆਂ ਹਨ ਉੱਥੇ ਹੀ ਅੱਜ ਫਿਰੋਜ਼ਪੁਰ ਵਿੱਚ ਸਵੇਰ ਤੋਂ ਹੀ ਲਗਾਤਾਰ ਪਾਰਿਮੀ ਨੇ ਲੋਕਾਂ ਦੀ ਚਿੰਤਾ ਵਧਾ ਦਿੱਤੀ ਹੈ ਕਿਉਂਕਿ ਸਤਲੁਜ ਦਰਿਆ ਪਹਿਲਾਂ ਹੀ ਪੂਰੇ ਜੋਬਨ ਤੇ ਵਗ ਰਿਹਾ ਹੈ ਕਈ ਪਿੰਡਾਂ ਹੜ੍ਹਾਂ ਦੀ ਮਾਰ ਹੇਠ ਆ ਚੁੱਕੇ ਹਨ ਕਿਸਾਨਾਂ ਦੀਆਂ ਫਸਲਾਂ ਡੁੱਬ ਚੁੱਕੀਆਂ ਹਨ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸਵੇਰ ਤੋਂ ਹੀ ਬਹੁਤ ਤੇਜ਼ ਬਰਸਾਤ ਹੋ ਰਹੀ ਹੈ ਜਿਸ ਨਾਲ ਸਤਲੁਜ ਦਰਿਆ ਦਾ ਪੱਧਰ ਵੀ ਵੱਧ ਜਾਵੇਗਾ ਲੋਕਾਂ ਨੇ ਉਹਨਾਂ ਨੂੰ ਪਹਿਲੀ ਵਾਰ ਇੰਨੀ ਤੇਜ਼ੀ ਨਾਲ ਬਰਸਾਤ ਦੇਖੀ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ ਉੱਥੇ ਹੀ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ ਜਰਮ ਸਾਹਿਬ ਕੀ ਹਾਲਾਤ ਕੀ ਨੇ ਦਦੇਰੀਏ ਤੇ ਕਿਵੇਂ ਪਾਣੀ ਦਾ ਪੱਧਰ ਕੀ ਹੈ ਜਿਹੜੇ ਪਾਣੀ ਦਾ ਪੱਧਰ ਆ ਜੀ ਵੈਸੇ ਤਾਂ ਪਿਛਲੇ 5-7 ਦਿਨਾਂ ਤੋਂ ਇਸ ਇਲਾਕੇ ਦੇ ਵਿੱਚ ਹੜਾ ਆਇਆ ਹੋਇਆ ਹੈ ਤੇ ਦੋ ਦਿਨ ਪਹਿਲਾਂ ਇੱਕ ਵਾਰ ਪਾਣੀ ਥੱਲੇ ਉਤਰ ਗਿਆ ਸੀ ਬੀਤੇ ਕੱਲ ਤੋਂ ਪਾਣੀ ਫੇਰ ਉੱਪਰ ਚੜਦਾ ਆ ਰਿਹਾ ਹੈ ਤਾਂ ਉਸੇ ਲੈਵਲ ਤੇ ਫੇਰ ਆ ਗਿਆ ਹੈ ਇਹ ਫਸਲਾਂ ਦੀ ਗੱਲ ਕਰੀਏ ਕੀ ਫਸਲਾਂ ਦਾ ਕੀ ਨੁਕਸਾਨ ਕੋਈ ਹੋ ਚੁੱਕਾ ਜਾਂ ਕਿਵੇਂ ਮੇਰੇ ਕੁਝ ਜੜੀਆਂ ਤਾਂ ਫਸਲਾਂ ਬਿਲਕੁਲ 3-4 ਦਿਨਾਂ ਤੋਂ ਡੁੱਬੀਆਂ ਨੇ ਤੁਸੀਂ ਆ ਵੇਖ ਹੀ ਰਏ ਜੇ ਸਾਹਮਣੇ ਥੱਲੇ ਜਿਹੜੇ ਝੋਨਾ ਗੋਭ ਦੇ ਵਿੱਚ ਆ ਗਿਆ ਉਹਦਾ ਨੁਕਸਾਨ ਹੋ ਜਾਏਗਾ ਤੇ ਜਿਨ੍ਹਾਂ ਦੇ ਪੱਤੇ ਬਚੇ ਰਹੇ ਤੇ ਗੋਭ ਤੱਕ ਪਾਣੀ ਨਾ ਪਹੁੰਚਿਆ ਤਾਂ ਉਹ ਫਸਲਾਂ ਬਚ ਸਕਦੀਆਂ ਨੇ ਪਰ ਫਿਰ ਵੀ ਉਹਨਾਂ ਦਾ ਵੀ 50% ਤੋਂ ਜ਼ਿਆਦਾ ਨੁਕਸਾਨ ਹੋਣ ਦਾ ਖਰਚਾ ਆਏਗਾ ਤੇ ਜੇ ਸਰਕਾਰ ਕੀ ਇਹਨਾਂ ਦੇ ਇਲਾਕੇ ਦੇ ਨਿਵਾਸੀਆਂ ਵਾਸਤੇ ਕੀ ਕੀਤਾ ਜਾ ਰਿਹਾ ਹੈ ਇਹ ਗੱਲ ਕਰੀਏ ਪੰਜਾਬ ਸਰਕਾਰ ਉਹਨਾਂ देखो जी दे दे पंजाब दे सरकार ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਬੜੀ ਤਤਪਰਨ ਨਜ਼ਰ ਰੱਖ ਰਹੇ ਨੇ ਸਾਰੇ ਹੀ ਹੜ੍ਹ ਮਾਰੇ ਇਲਾਕਿਆਂ ਦੇ ਵਿੱਚ ਤੇ ਸਾਡੇ ਹਲਕਾ ਵਿਧਾਇਕ ਸਰਦਾਰ ਅਨਬੀਰ ਸਿੰਘ ਪੁੱਲਰ ਵੀ ਹਲਕਾ ਫੋਇਪਰ ਸ਼ਹਿਰ ਤੋਂ ਮੈਂ ਵੀ ਉਹਨਾਂ ਦੇ ਨਾਲ ਬੀਤੇ ਚਾਰਾਂ ਪੰਜਾਂ ਦਿਨਾਂ ਤੋਂ ਸਾਰਾ ਜੋ ਬੰਡਾਲੇ ਤੋਂ ਲੈ ਕੇ ਕਤਬਦੀਨ ਵਾਲਾ ਤੇ ਧੀਰਾ ਘਾਰਾ ਹੁਸੈਨੀ ਵਾਲੇ ਆਦ ਪਿੰਡਾਂ ਦਾ ਦੌਰਾ ਕਰਦੇ ਪਏ ਆ ਤਾਂ ਅਸੀਂ ਪੰਜਾਬ ਸਰਕਾਰ ਵੱਲੋਂ ਜਿਹੜੀ ਸਹੂਲਤ ਮਿਲਦੀ ਆ ਅੱਜ ਹੁਣ ਥੋੜੀ ਦੇਰ ਪਹਿਲਾਂ ਅਸੀਂ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਡੇ ਦੀਪਸ਼ੀਖਾ ਜੀ ਅਤੇ ਸਾਰੇ ਹੀ ਵਿਭਾਗ ਦੇ ਜਿੰਨੇ ਕਰਮਚਾਰੀ ਆ ਜਿੰਨੇ ਅਫਸਰ ਨੇ ਆ ਹੁਣੇ ਅੱਧਾ ਘੰਟਾ ਪਹਿਲਾਂ ਅਸੀਂ ਹਰਾਚਾਰਾ ਤੇ ਜਿਹੜਾ ਆਪਣਾ ਦੂਸਰਾ ਜਿਹੜਾ ਰਾਸ਼ਨ ਹੁੰਦਾ ਹੈ ਘਰਾਂ ਵਾਸਤੇ ਕਰਿਆਨੇ ਦਾ ਉਹ ਵੰਡ ਕੇ ਹਟੇ ਆ ਤੇ ਹੋਰ ਵੀ ਆ ਰਿਆ ਫੀਡ ਵਗੈਰਾ ਜਿਹੜੀ ਆ ਉਹ ਡਿਮਾਂਡ ਕੀਤੀ ਆ ਇਲਾਕੇ ਨੇ ਤੇ ਫੀਡ ਮੰਗਵਾ ਰਿਆ ਮੈਂ ਬਲਰਾਜ ਸਿੰਘ ਕਟੋਰਾ ਚੇਰਮਨ ਮਾਰਕੀਟ ਕਮੇਟੀ ਅਤੇ ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ ਆਮ ਆਦਮੀ ਪਾਰਟੀ ਮਾਪੀ ਪਾਣੀ ਦਾ ਪੱਧਰ ਕਿਵੇਂ ਵਧਦਾ ਪਿਆ ਜਾਂ ਕਿਵੇਂ ਜੀ ਪਾਣੀ ਦੇ ਵਧਦਾ ਪਿਆ ਜੀ ਤੇ ਫਸਲਾਂ ਫੁਸਲਾਂ ਕਿਵੇਂ ਫਸਲਾਂ ਦੇ ਕੋਸ਼ ਨੀਵੇਂ ਥਾਂ ਵਾਲੀਆਂ ਮਾਰੀਆਂ ਉੱਤੇ ਵਾਲੀਆਂ ਜਿਹੜੇ ਬੱਚਿਆਂ ਉਹ ਵੀ ਗੋਭ ਚ ਪਾਣੀ ਪੈ ਗਿਆ ਤੇ ਖਰਾਬ ਹੀ ਹੋ ਜਾਂਦਾ ਇਸ ਕੋਕ ਚੋਣੇ ਆ ਨਿਸਰ ਰੇ ਕਰਕੇ ਹਾਂ ਨਿਸਰ ਰੇ ਕਰਕੇ ਤੇ ਨੁਕਸਾਨ ਤਾਂ ਫੇਰ ਕਹਿ ਸਕਨੇ ਸਾਰੇ ਝੋਨੇ ਤਾਂ ਹੋ ਗਿਆ ਜੀ ਨੁਕਸਾਨ ਤਾਂ ਸਾਰੇ ਜਿਹੜੇ ਗੋਭ ਚ ਪਾਣੀ ਪੈ ਗਿਆ ਤਾਂ ਵੀ ਹੋ ਗਿਆ ਜਿਹੜਾ ਨੀਵੇਂ ਥਾਂ ਦੇ ਮਾਰੀ ਗਿਆ ਇੱਕ ਅਸੀਂ ਗੱਲ ਕਰੀਏ ਕਿਵੇਂ ਫਿਰ ਮਾਲ ਡੰਗਰ ਦਾ ਪੱਠਿਆਂ ਦਾ ਕਿਵੇਂ ਹੁੰਦਾ ਹੈ ਮਾਲ ਡੰਗਰ ਦਾ ਪੱਠਿਆਂ ਦਾ ਤਾਂ ਔਖਾ ਹੀ ਹੈ ਅੱਛਾ ਜੀ ਇੱਥੇ ਇੱਕ ਆਈ ਸੀ ਸੰਸਾ ਉਹਨਾਂ ਨੂੰ ਆਖਿਆ ਸੀ ਕਿ ਚਾਰੇ ਦਾ ਸਾਨੂੰ ਜ਼ਿਆਦਾ ਜ਼ਰੂਰੀ ਆ ਦੂਜਾ ਬੰਦਾ ਦੇ ਵਗ ਚੱਲ ਜਾਂਦਾ ਵਕਤ ਆ ਤੇ ਮਾਲ ਦਾ ਔਖਾ ਮਾਲ ਡੰਗਰ ਦਾ ਔਖਾ ਹਾਂਜੀ ਮਾਲ ਡੰਗਰ ਦਾ ਔਖਾ ਤੇ ਕੀ ਕੋਈ ਸਾਥ ਮਿਲ ਰਿਹਾ ਸਾਥ ਸੰਸਾ ਵਾਲੇ ਦੇ ਰਹੇ ਸਰਕਾਰ ਨੇ ਜੇ ਕੋਈ ਦੇਰੀ ਅੱਛਾ ਜੀ ਇਹ ਪਾਣੀ ਦਾ ਅਸੀਂ ਗੱਲ ਕਰੀਏ ਕਿਉਂ ਕੱਲ ਤਾਂ ਪਾਣੀ ਘਟ ਰਿਹਾ ਜਾਂ ਵਧ ਰਿਹਾ ਜੀ ਪਾਣੀ ਵਧ ਰਿਹਾ ਜੀ ਵਧ ਰਿਹਾ ਹੈ ਜੀ ਹਾਂਜੀ ਤੇ ਕੀ ਕੋਈ ਤੁਹਾਨੂੰ ਦੱਸਿਆ ਜਾ ਰਿਹਾ ਕਿ ਪਾਣੀ ਦਾ ਪੱਧਰ ਕੀ ਪਿੱਛੇ ਕੋਈ ਕੋਈ ਨਹੀਂ ਦੱਸਿਆ ਜਾ ਰਿਹਾ ਅੱਛਾ ਕਿਹੜਾ ਪਿੰਡ ਕਿਰਾਪਾ ਹੈ ਠੀਰਾ ਘਰ ਆ ਕੀ ਨਾਮ ਕੀ ਹੈ ਗੁਰਵਿੰਦਰ ਸਿੰਘ